ਹੋਈ ਸਾਡੀ
ਇਸੇ ਮਸ਼ੀਨ ਦੀ ਆਹ ਝੰਡਾ ਲੱਗਿਆ ਕੰਬਾਈਨ ਦਾ, ਦੇਖੋ ਝੰਡਾ ਲੱਗਿਆ। ਅੱਛਾ, ਸਾਡੇ ਅਮਰੀਕ ਘੱਗਾ ਹੋਰੇ ਪ੍ਰਧਾਨ ਹੋਰੇ ਆ ਕੇ ਗਏ ਨੇ, ਤੁਹਾਨੂੰ ਮਿਲ ਕੇ ਗਏ ਹੋਣੇ, ਕਹਿ ਕੇ ਗਏ ਨੇ ਉਹ ਵੀ ਉਗਰਾਹਾਂ ਦੀ ਗੱਡੀ ਅਸੀਂ ਟਰਾਲੀ ਨਹੀਂ ਘੇਰਦੇ, ਗੱਡੀ ਨਹੀਂ ਘੇਰਦੇ, ਗੱਡੀ ਕੋਈ ਕੰਬਾਈਨ ਨਹੀਂ ਕਰਦਾ। ਫੇਰ ਘੇਰਿਆ, ਫਿਰ ਘੱਗੇ ਹੋਰੇ ਦੀ ਕੀ ਇੱਜ਼ਤ ਰੱਖੀ ਤੁਸੀਂ ਨੇ? ਕੀ ਤੁਹਾਡੀ ਬਾਈ ਤੁਹਾਡੀ ਕੀ ਇੱਜ਼ਤ ਰੱਖੀ ਇਹਨਾਂ ਨੇ?
ਨਹੀਂ, ਉਹ ਤਾਂ ਪਤਾ ਕੀ ਗੱਲ ਹੈ, ਪਤਾ ਉਹ ਗੱਲ ਹੈ, ਉਹ ਮੁੰਡਾ ਹੈਗਾ, ਉਹ ਬੈਠਾ ਹੀ ਉਹਨੂੰ ਬੁਲਾਈ ਮਾੜਾ ਜਿਹਾ ਉਰੇ ਆ।
ਗਿਆ ਹੈਗਾ ਲੈ
ਕੌਣ ਆ ਉਹ?
ਪਤਾ ਪ੍ਰਧਾਨ
ਉਹ ਹਰਿਆਣੇ ਦਾ ਜੀ, ਉਹਨੂੰ ਪਤਾ ਨਹੀਂ, ਸਮਝ ਨਹੀਂ ਹੈਗੀ।
ਸਮਝ ਸਾਰੀ ਆ ਬਾਈ, ਤੁਸੀਂ ਮੇਰੀ ਗੱਲ ਸੁਣੋ। ਆ 5-6 ਦਿਨ ਹੋ ਗਏ ਗੁੰਡਾਗਰਦੀ ਨਹੀਂ ਕੀਤੀ ਬੰਦੇ ਨੇ, ਕੰਬਾਈਨ ਤੇ ਡਲੇ ਨਹੀਂ ਮਾਰੇ।
ਇੱਕ ਮਿੰਟ ਪ੍ਰਧਾਨ ਜੀ, ਕੇਰਾਂ ਨਹੀਂ ਕੇਰਾਂ ਨਹੀਂ ਕਿਹਾ ਵੀ ਗੱਲ ਕਰਾ, ਵੀ ਚੱਲ ਕੇਰਾਂ ਕਹਿਤਾ ਵੀ ਗੱਲ, ਉਹਨੇ ਕਹਿੰਦਾ ਵੀ ਗੱਲ ਨਹੀਂ ਕਰਨੀ।
ਆ ਲੈ ਮੋਬਾਈਲ ਕੀ।
ਪੰਜ ਵਾਰੀ, ਪੰਜ ਵਾਰੀ ਕਿਹਾ ਮੈਂ, ਤੂੰ ਦੁਬਾਰੇ ਫੋਨ ਲਾ ਕੇ, ਦੁਬਾਰੇ ਫੋਨ ਕੱਟ ਕੇ ਫੇਰ ਲਾਇਆ ਉਹਨੇ ਦੁਬਾਰੇ, ਮਾਂ ਮੈਨੇਜਰ ਨਾਲ ਗੱਲ ਕਰਾ ਮੇਰੀ।
ਪਹਿਲਾਂ ਉਹਨੂੰ ਪੁੱਛਣਾ ਵੀ ਤੂੰ ਸਾਡੇ
ਇਹ ਕੌਣ ਆ ਬੰਦਾ?
ਨਾ ਨਾ, ਪਹਿਲਾਂ
ਮੁੰਡਾ ਕੰਮ ਕਰਦਾ, ਕੰਮ ਕਰਦਾ ਉਹਦਾ ਵਿਚਾਰਾ।
ਨਹੀਂ, ਇਹ ਤਾਂ ਕੰਮ ਕਰਦਾ ਤੁਹਾਡਾ ਮੈਨੇਜਰ।
ਨਾਲ ਤਾਂ ਕੋਈ ਗੱਲ ਨਹੀਂ।
ਉਹਦੀ ਕੋਈ ਜ਼ਿੰਮੇਵਾਰੀ ਆ?
ਕੰਮ ਵਾਲੇ ਨਾਲ ਤਾਂ ਕੋਈ ਗੱਲ ਨਹੀਂ।
ਮੈਨੇਜਰ ਕਿੱਥੇ ਆ?
ਕੰਮ ਵਾਲੇ ਨਾਲ ਤਾਂ ਕੋਈ ਗੱਲ ਨਹੀਂ।
ਇਹਦੀ ਇਹਨੂੰ ਇਹਦਾ ਕੀ ਕਸੂਰ ਆ?
ਇਹਨੂੰ ਤਾਂ ਹੁਕਮ ਹੈ।
ਇਹਦੀ ਕੀ ਤਾਕਤ ਆ, ਵਿਚਾਰਾ ਕੰਬਾਈਨ ਰੋਕੂ ਸਾਡੀ?
ਵਿਚਾਰਾ ਕਿਵੇਂ ਕੰਬਾਈਨ ਰੋਕੂਗਾ, ਨਾਲੇ ਕਿਵੇਂ ਲੰਘਾ ਦੂਗਾ ਇਹ?
ਇਹਦੀ ਕੀ ਤਾਕਤ ਆ?
ਛੱਡ ਜੋ, ਇਹਦੀ ਵੀ ਸੁਣ ਲਓ। ਕੀ ਗੱਲ ਹੋਈ ਦੱਸ ਬਈ।
ਕੋਈ ਗੱਲ ਨਹੀਂ ਹੋਈ ਜੀ ਭਾਈ ਜੀ, ਆਇਆ ਮੇਰਾ ਪ੍ਰਧਾਨ ਜੀ ਦਾ ਗੱਲ ਕਰਾਂ, ਮੈਂ ਮੈਨੇਜਰ ਨਾਲ
ਤਾਂ ਗੱਲ ਤਾਂ ਕਰਨੀ ਚਾਹੀਦੀ।
ਤੇਰਾ ਫਰਜ਼ ਨਹੀਂ ਤਾਂ ਬਾਈ
ਤਿੰਨ ਤਿੰਨ ਗੱਲ ਕਰਨ ਦਾ ਫਰਜ਼ ਨਹੀਂ ਤੇਰਾ।
ਦੱਸਣ ਦਾ ਤਾਂ ਫਰਜ਼ ਬਣਦਾ ਵੀ ਮੈਨੇਜਰ ਨਾਲ ਭਾਈ।
ਉਹ ਕੋਈ ਨਹੀਂ, ਮੈਨੇਜਰ ਦਾ ਨਹੀਂ ਫਰਜ਼ ਬਣਦਾ ਇਹਨੂੰ ਕਹਿ ਕੇ ਰੱਖਣਾ ਵੀ ਉਗਰਾਹਾਂ ਦੀ ਗੱਡੀ।
ਭਾਈ ਇੱਕ ਇੱਕ
ਇਹਦਾ ਨਹੀਂ, ਇਹਨੂੰ ਗਲਤੀ ਹੈਗੀ, ਇਹਦੀ ਨਹੀਂ ਗਲਤੀ ਹੈਗੀ।
ਇਹਦੀ ਗਲਤੀ, ਇਹਦੀ ਗਲਤੀ ਨਹੀਂ।
ਜਦੋਂ ਸਾਡਾ ਪ੍ਰਧਾਨ ਕਹਿ ਕੇ ਵਗ ਗਿਆ ਵੀ ਯਾਰ ਸਾਡੀਆਂ ਗੱਡੀਆਂ ਲੰਘਾ ਦਿਓ ਸਾਰੀਆਂ, ਫਿਰ ਕਿਉਂ ਰੋਕਦਾ?
ਇਹਦੀਆਂ
ਨਹੀਂ ਪ੍ਰਧਾਨ ਜੀ,
ਇਹਦੀ ਕੀ ਤਾਕਤ ਹੈ ਇਹਨੂੰ ਕਹਿਣਾ?
ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਇਹ ਟੋਲ ਪਲਾਜ਼ਾ ਵਾਲਿਆਂ ਨੇ ਗੁੰਡਾਗਰਦੀ ਸ਼ੁਰੂ ਕਰੀ ਸੀ ਪੰਜਾਬ 'ਚ, ਤੁਸੀਂ ਬੰਦ ਕਰਾ ਕੇ ਗਏ ਤੇ ਉਹ ਗੁੰਡਾਗਰਦੀ ਨੂੰ।
ਪ੍ਰਧਾਨ ਜੀ, ਉਹ ਇਹਨਾਂ ਨੂੰ ਆਖਿਆ
ਇਸੇ ਟੋਲ ਪਲਾਜ਼ੇ ਤੇ ਹੋਈ ਸੀ।
ਕਿੱਲ ਲੱਗੇ ਹੋਏ ਤੇ ਉਹਦੇ ਤੇ ਸਾਕੇ ਜੀ ਦੇ।
ਜਿਹੜੇ ਮਤਲਬ ਇਹਨਾਂ ਨੇ ਨਾ ਨਵੀਂ ਪਰਤ ਪਾਈ ਹੋਈ ਸੀ।
ਮੈਨੂੰ ਪਤਾ ਕੀ, ਮੈਂ ਚਲਾ ਰਿਹਾ ਸੀ।
ਜਿਹੜੇ ਕਿੱਲ ਲਾ ਕੇ ਉਹ ਰੱਖਿਆ ਹੋਇਆ ਸੀ।
ਨਹੀਂ, ਜਦੋਂ ਆਪਣੇ ਅਮਰੀਕ ਸਿੰਘ ਜੀ ਆ ਕੇ ਗਏ ਸੀਗੇ ਜੀ।
ਮੈਂ ਕਿਹਾ ਜੀ, ਮੈਂ ਮੇਰੀ ਮਸ਼ੀਨ ਗਾਂਹ ਲੰਘਵਾ ਦਿਓ ਵੀ ਪ੍ਰਧਾਨ ਦਾ ਫੋਨ ਵੇਟਿੰਗ ਚੱਲ ਰਿਹਾ, ਮੈਂ ਜੇ ਪਰਚੀ ਕੱਟੂੰਦਾ ਮੈਂ ਪਰਚੀ ਕਟਵਾ ਦੂੰਗਾ। ਨਾ ਨਾ, ਮਸ਼ੀਨ ਮਗਰ ਕਰ, ਨਹੀਂ ਇੱਥੇ ਵਿਵਾਦ ਖੜਾ ਹੋ ਜਾਊਗਾ।
ਨਹੀਂ ਨਹੀਂ, ਜਦੋਂ ਪਤਾ ਕੀ ਗੱਲ ਹੈ ਪ੍ਰਧਾਨ ਜੀ, ਅਮਰੀਕ ਜੀ ਆਏ ਸੀ ਅੱਗੇ ਵਾਲੇ ਆਪਣੇ, ਉਦੋਂ ਉਹਨਾਂ ਨੂੰ ਕਹਿੰਦੇ ਵੀ ਗੱਡੀਆਂ ਲੰਘਣੀਆਂ ਲੰਘ ਰਹੀਆਂ ਨੇ ਆ ਬਸ।
ਹੋਰ ਸੁਣਾ, ਠੀਕ ਆ।
ਹੁਣ ਹੋਰ ਕਿਹੜਾ ਲੰਘਦੀ ਨੀ, ਤੁਸੀਂ ਕੈਮਰੇ ਚੈੱਕ ਕਰ ਲਓ 24 ਸਾਰੀਆਂ ਲੰਘਦੀ ਨਹੀਂ ਐ, ਮੇਰੀ ਕੋਈ ਗੱਲ ਨਹੀਂ ਹੈਗੀ ਵੀ ਅਗਰ
ਵੜ ਲੈ, ਵੜ ਲੈ, ਕੋਈ ਗੱਲ ਨਹੀਂ।
ਕੰਬਾਈਨ ਨੂੰ ਹੈ ਹੀ ਨਹੀਂ ਪੰਜਾਬ।
ਸਾਰੀਆਂ ਲੰਘਦੀਆਂ ਨੇ ਜੀ।
ਕੰਬਾਈਨ ਝੰਡੇ ਵਾਲੀ ਲੰਘੀ ਜਾਂਦੀ ਹੈ ਜੀ।
ਸਾਰਾ ਕੁਝ ਲੰਘ ਰਿਹਾ ਜੀ। ਨਾ ਨਾ, ਲੰਘ ਰਹੀ ਜੀ। ਨਹੀਂ, ਅਮਰੀਕ ਆ ਜਾਂਦੇ, ਅਮਰੀਕ ਆ ਜਾਂਦੇ ਆਪਣੇ ਕੋਲ।
ਗੱਡੀਆਂ ਵੀ ਲੰਘੀ ਜਾਂਦੀਆਂ
ਮੇਰੀ ਗੱਲ ਸੁਣ ਯਾਰ, ਤੁਸੀਂ ਅਮਰੀਕ ਹੋਰੀਆਂ ਦੀ ਕੀ ਰੱਖੀ, ਇਹ ਬੰਦਿਆਂ ਨੇ ਕੀ ਰੱਖੀ? ਤੇਰਾ ਨਹੀਂ ਸੀ ਕੋਈ ਗੱਲ। ਇਹ ਮੈਨੇਜਰ ਨੇ ਕਿਉਂ ਨਹੀਂ ਲਿਖ ਕੇ ਲਵਾਇਆ ਕੱਲੇ ਕੱਲੇ ਖਾਨੇ ਦੇ ਵਿੱਚ ਵੀ ਉਗਰਾਹਾਂ ਦੀ ਗੱਡੀ ਕੋਈ ਆਉਂਦੀ ਹੈ ਲੰਘਾ ਦਿਓ ਯਾਰ? ਕਿਸੇ ਵੀ ਜਥੇਬੰਦੀ ਦੀ ਆਉਂਦੀ ਅਸੀਂ ਤਾਂ ਕਹਿੰਦੇ ਹਾਂ ਲੰਘਾਓ। ਚੱਲ ਤੁਸੀਂ ਨਹੀਂ, ਤੁਸੀਂ ਕਿਸੇ ਨਾਲ ਕਿਵੇਂ ਵਿਚਰਨਾ ਸਾਨੂੰ ਨਹੀਂ ਪਤਾ। ਤੁਸੀਂ ਸਾਡੀ ਗੱਡੀ ਕਿਉਂ ਨਹੀਂ ਲੰਘਾਉਂਦੇ ਹੈਗੇ? ਜਦੋਂ ਅਸੀਂ ਗੱਲ ਕਿਹਾ
ਜੀ, ਗੱਡੀਆਂ ਦਾ ਕੱਢਦੇ ਨਹੀਂ ਸਾਰੀਆਂ।
ਤੁਸੀਂ ਕਿਹੜੇ ਬੰਦੇ ਨਾਲ ਉੱਤੇ ਗੁੰਡਾਗਰਦੀ ਕੀਤੀ ਕੰਬਾਈਨ ਨਾਲ? ਡਲੇ ਕਿਹਨੇ ਮਾਰੇ? ਲਾਈਵ ਦੇਖੀ ਅਸੀਂ ਨੇ। ਐਸੇ ਕੋਈ ਟੋਲ ਪਲਾਜ਼ੇ ਤੇ ਗੁੰਡਾਗਰਦੀ ਹੋਈ ਹੈ? ਇੱਥੇ ਨਵੇਂ ਗੁੰਡੇ ਪੈਦਾ ਹੋਏ ਨੇ ਯਾਰ। ਇਹ ਕਿਹੜੇ, ਕੌਣ, ਕਿਹੜੀ ਹੈਗਾ?
ਜਥੇਬੰਦੀਆਂ ਦੇ ਝੰਡੇ ਲੱਗੇ ਹੋਏ ਨੇ।
ਹੈਂ?
ਕਿਸਾਨੀ ਦੇ ਵਿੱਚ।
ਇਸ ਕਰਕੇ ਸੱਜਣੋ, ਤੁਸੀਂ ਸਾਡੇ ਭਰਾ ਹੋ, ਤੁਹਾਡੇ ਵਾਸਤੇ ਲੜਿਆ ਆ। ਤੁਹਾਡੇ ਕਾਲੇ ਝਾੜ ਟੋਲ ਪਲਾਜ਼ਾ ਨੂੰ 40 ਲੱਖ ਰੁਪਏ ਦਵਾ ਕੇ ਲਿਆਇਆ ਸੀ।
ਉਹ ਮੁੰਡੇ ਨੂੰ ਪੁੱਛ ਕੇ ਦੇਖੋ ਟੋਲ ਪਲਾਜ਼ਾ ਵਾਲਿਆਂ ਨੂੰ, ਕਾਲੇ ਝਾੜ ਵਾਲਿਆਂ ਨੂੰ।
ਤੁਸੀਂ ਯਾਰ ਇਹਨਾਂ ਦੇ ਮੇਲ ਕਰਕੇ ਤੁਸੀਂ ਇਹ ਨਹੀਂ ਠੀਕ ਹੈ ਗੱਲ।
ਇਹ ਵੀ ਨਾਲ ਹੀ ਨੇ ਉਹਨਾਂ ਦੇ।
ਚਲੋ ਟੋਲ ਪਲਾਜ਼ਾ ਫ੍ਰੀ ਕਰੋ ਯਾਰ, ਅਸੀਂ ਚਲਾਵਾਂਗੇ।
ਖਨੌਰੀ ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ।
ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਟੋਲ ਪਲਾਜ਼ਾ ਕਮੇਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਕਰਨੀ
ਅਸੀਂ ਕਦੇ ਨਜਾਇਜ਼ ਧੱਕੇਸ਼ਾਹੀ ਅਸੀਂ ਨਹੀਂ ਕਦੇ।
ਟੋਲ ਪਲਾਜ਼ਾ ਦਾ ਮੈਨੇਜਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਤਰਾਣਾ ਟੋਲ ਪਲਾਜ਼ਾ ਦਾ ਮੈਨੇਜਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਸ ਟਾਈਮ ਅਸੀਂ ਸਤਰਾਣੇ ਟੋਲ ਪਲਾਜ਼ੇ ਤੇ ਖੜਿਆਂਗੇ ਭਰਾਵੋ। ਸਾਡੀ ਕੰਪੈਨ ਆ ਰਹੀ ਸੀ, ਧੱਕੇ ਨਾਲ ਗੁੰਡਾਗਰਦੀ ਕਰਕੇ ਉਹ ਕੰਪੈਨ ਰੋਕ ਰੱਖੀ ਹੈਗੀ, ਉਹ ਖੜੀ ਹੈ, ਝੰਡਾ ਲੱਗਿਆ ਹੋਇਆ ਕੰਪੈਨ ਦੇ ਉੱਤੇ। ਚੌਥੀ ਵਾਰ ਇਹ ਕੰਪੈਨ ਘੇਰੀ ਹੈ, ਇੱਕ ਵਾਰੀ ਇਹਨਾਂ ਨੇ ਪਰਚੀ ਵੀ ਕੱਟੀ ਹੈਗੀ। ਇਸ ਕਰਕੇ ਇਹ ਜਿਹੜਾ ਸਤਰਾਣੇ ਵਾਲਾ ਟੋਲ ਪਲਾਜ਼ਾ ਗਾ, ਇਹ ਬਹੁਤ ਗੁੰਡਾਗਰਦੀ ਕਰਦਾਗਾ। ਇਸ ਲਈ ਸਾਡੇ ਇੱਥੇ ਪ੍ਰਧਾਨ ਜੀ ਸਪੈਸ਼ਲ ਅਮਰੀਕ ਸਿੰਘ ਘੱਗਾ ਆ ਕੇ ਕਹਿ ਕੇ ਗਏ ਇਹਨਾਂ ਨੂੰ ਵੀ ਅਸੀਂ ਜਿਹੜੇ ਸਾਡੀਆਂ ਗੱਡੀਆਂ ਤੁਸੀਂ ਰੋਕਦੇ ਹੋ, ਗਲਤ ਬੰਦ ਕਰੋ। ਉਹਨਾਂ ਨੇ ਇਹਨਾਂ ਨੇ ਕਬੂਲ ਕੀਤਾ ਵੀ ਅੱਜ ਤੋਂ ਬਾਅਦ ਅਸੀਂ ਕੋਈ ਗੱਡੀ ਨਹੀਂ ਰੋਕਾਂਗੇ। ਅੱਜ ਸਾਡੀ ਕੰਪੈਨ ਫੇਰ ਰੋਕ ਰੱਖੀ ਹੈ, ਮਜਬੂਰੀ ਬਸ ਅੱਕ ਕੇ ਅੱਜ ਇਹ ਤਾਂ ਟੋਲ ਪਲਾਜ਼ਾ ਫ੍ਰੀ ਕਰਨਾ ਪਿਆ। ਸਾਡੇ ਪ੍ਰਧਾਨ ਜੀ ਮਨਜੀਤ ਸਿੰਘ ਘਾਚੋਂ ਵੀ ਬੋਲਣਗੇ, ਦੱਸੋ ਇਸ ਬਾਰੇ।
ਸਾਡਾ ਇਹਦੇ ਬਾਰੇ ਇਹ ਕਹਿਣਾ ਹੈ, ਜਿਹੜਾ ਸਤਰਾਣੇ ਦਾ ਟੋਲ ਪਲਾਜ਼ਾ ਹੈ, ਟੋਟਲ ਪੰਜਾਬ ਦੇ ਟੋਲ ਪਲਾਜ਼ਿਆਂ ਦੇ ਉੱਤੇ ਜਿਹੜੀਆਂ ਕੰਪਾਈਨਾਂ ਨੇ,
ਗੱਡੀ ਕੌਣ ਲੈ ਗਿਆ? ਗੱਡੀ ਕਿੱਥੇ ਆ ਗਈ?
ਉਹ ਗੱਡੀ ਸਾਈਡ ਤੇ ਕਰੋ।
ਇਹਨਾਂ ਨੂੰ ਟੋਲ ਪਲਾਜ਼ਾ ਨਹੀਂ ਲੱਗਦਾ, ਨਾ ਇਹਦੇ ਨਾਂ ਦਾ ਟੋਲ ਪਲਾਜ਼ਾ ਕੱਟਿਆ ਜਾਂਦਾ। ਗੱਡੀ ਦੇ ਟਰਾਲੇ ਦਾ ਨਾਂ ਦਾ ਟੋਲ ਪਲਾਜ਼ਾ ਕੱਟਦੇ ਨੇ। ਜਾਣ ਬੁੱਝ ਕੇ ਜਾਣੀ ਕਿ ਇਸੇ ਕੰਪਾਈਨ ਦਾ ਟੋਲ ਪਲਾਜ਼ਾ ਇਹਨਾਂ ਨੇ ਪਹਿਲਾਂ ਕੱਟਿਆ। ਜਦੋਂ ਅਸੀਂ ਗੱਲ ਕਰਨ ਵਾਸਤੇ ਕਹਿੰਦੇ ਹਾਂ ਮੈਨੇਜਰ ਨੂੰ ਵੀ ਮੈਨੇਜਰ ਨਾਲ ਗੱਲ ਕਰਾਓ, ਇਹਨਾਂ ਦਾ ਮੈਨੇਜਰ ਕਹਿੰਦਾ ਵੀ ਅਸੀਂ ਕੋਈ ਗੱਲ ਨਹੀਂ ਕਰਨੀ ਕਿਸੇ ਨਾਲ। ਜਾਣੀ ਕਿ ਕਈ ਦਿਨ ਤੁਸੀਂ ਵੀਡੀਓ ਦੇਖੀ ਹੈ ਜਿਹੜੀ ਕੰਪੈਨ ਦੀ ਘੇਰ ਕੇ ਮੋਟਰਸਾਈਕਲ ਮਗਰ ਲਾ ਕੇ ਇੱਟਾਂ ਮਾਰ ਕੇ ਪੂਰੀ ਗੁੰਡਾਗਰਦੀ ਕੀਤੀ ਹੈ।
ਰੂੜੇ ਮਾਰੀ ਜਾਂਦੇ ਨੇ।
ਇਹ ਗੁੰਡਾਗਰਦੀ ਅੱਜ ਬੰਦ ਕਰਨ ਆਇਆ ਸੀ, ਦੱਸਣ ਆਇਆ ਮੈਨੇਜਰ ਨੂੰ ਵੀ ਜਿਹੜਾ ਤੂੰ ਕਹਿੰਦਾ ਵੀ ਟੈਲੀਫੋਨ ਨਹੀਂ, ਮਤਲਬ ਅਸੀਂ ਗੱਲ ਕਰਦੇ, ਇੱਥੇ ਆਉਣਾ ਪਊਗਾ। ਇਹ ਹੈਗਾ ਖਨੌਰੀ ਵਾਲਾ ਟੋਲ ਪਲਾਜ਼ਾ, ਇਹੀ ਸਤਰਾਣੇ ਵਾਲਾ। ਜਾਣੀ ਕਿ ਅੱਜ ਅਸੀਂ ਅੱਕ ਕੇ ਜਦੋਂ ਇਹਨਾਂ ਨੂੰ ਕਿਹਾ ਹਰਜੀਤ ਸਿੰਘ ਨਾਲ ਗੱਲ ਕਰਾਉਣ ਵਾਸਤੇ, ਡਰਾਈਵਰ ਨੂੰ ਕਿਹਾ ਕੰਪੈਨ ਦੇ ਨੂੰ ਵੀ ਗੱਲ ਕਰ, ਤੁਹਾਡੇ ਨਾਲ ਪ੍ਰਧਾਨ ਗੱਲ ਕਰਨੀ ਚਾਹੁੰਦਾ। ਜਿਹੜਾ ਬੰਦਾ ਪਰਚੀ ਕੱਟਦਾ ਉਹ ਕਹਿੰਦਾ ਅਸੀਂ ਨਹੀਂ ਗੱਲ ਕਰਦੇ, ਅਸੀਂ ਕੋਈ ਗੱਲ ਨਹੀਂ ਕਰਨੀ। ਇਹਨਾਂ ਨੇ ਪ੍ਰਧਾਨ ਨਾਲ ਗੱਲ ਕੀਤੀ, ਪ੍ਰਧਾਨ ਨੇ ਜਾਣੀ ਕਿ ਅੱਗੇ ਸਾਡੇ ਨਾਲ ਗੱਲ ਕੀਤੀ, ਅਸੀਂ ਨੇ ਕਿਹਾ ਵੀ ਸਾਡਾ ਜਾਣਾ ਬਣਦਾ, ਇਹ ਵੱਧਦੇ ਜਾ ਰਹੇ ਆ, ਗਾਹਾਂ ਵਧਣਗੇ, ਇਹ ਮੈਨੇਜਰ ਸਾਬਤ ਕਰਨਾ ਚਾਹੁੰਦਾ ਵੀ ਕੌਣ ਹੁੰਦਾ ਵੀ ਕੰਪੈਨ ਨੂੰ ਟੋਲ ਪਲਾਜ਼ਾ ਨਹੀਂ ਲੱਗਦਾ, ਵੀ ਮੈਂ ਕੱਟ ਕੇ ਦਿਖਾਊਂਗਾ ਟੋਲ ਪਲਾਜ਼ਾ। ਅੱਜ ਅਸੀਂ ਉਹ ਬੰਦ ਕਰਨ ਆਏ ਹਾਂ। ਅੱਜ ਇਹ ਹੁਣ
ਇਹ ਪਹਿਲਾਂ ਵੀ ਪ੍ਰਧਾਨ ਜੀ ਕਹਿੰਦੇ ਖੰਭੇ ਤੇ ਬੜੇ ਬੜੇ ਕਿੱਲ ਜੇ ਲਾ ਕੇ ਟਾਇਰਾਂ ਮੂਹਰੇ ਸੁੱਟ ਦਿੰਦੇ।
ਜਦੋਂ ਸ਼ੁਰੂ ਤੋਂ ਟੂਲ ਪਲਾਜ਼ੇ ਬੰਦ ਕੀਤੇ ਐ, ਇਸੇ ਟੂਲ ਪਲਾਜ਼ੇ ਦੇ ਉੱਤੇ ਇਹਨਾਂ ਨੇ ਦੂਜੇ ਲੋਟ ਮਤਲਬ ਇੱਕ ਸਟੇਰੀ ਦੇ ਉੱਤੇ ਐਡੇ ਐਡੇ ਕਿੱਲ ਲਾ ਕੇ ਜਿਹੜੀ ਉਹ ਵੀਡੀਓ ਬਹੁਤ ਚੱਲੀ ਹੈ, ਉਹ ਅਸੀਂ ਦਿਖਾਈ ਹੈ ਲੋਕਾਂ ਨੂੰ ਵੀ ਆਹ ਗੁੰਡਾਗਰਦੀ ਹੈ। ਜੇ ਪੰਜਾਬ ਇਸ ਗੁੰਡਾਗਰਦੀ ਦੇ ਥੱਲੇ ਜਾਊਗਾ ਤਾਂ ਜਿਉਣਾ ਬਹੁਤ ਔਖਾ ਹੋ ਜਾਊਗਾ। ਇਹ ਹੈ ਤਾਂ ਗੁੰਡਾ ਪਰਚੀ, ਜੇ ਆਮ ਵੀ ਊਂ ਵੀ ਕਹਿ ਲਈਏ ਇਹਨੂੰ ਆਪਾਂ, ਜਾਣੀ ਕਿ ਉਹ ਤੋਂ ਵੀ ਵੱਧ ਕੇ ਗੁੰਡਾਗਰਦੀ ਕਰਦੇ ਨੇ। ਉਹ ਤਾਂ ਵੈਸੇ ਬੰਦ ਹੋਣੇ ਚਾਹੀਦੇ ਆ। ਕਾਹਦਾ? ਅਸੀਂ ਗੱਡੀ ਲੈਂਦੇ ਆ, ਰੋਡ ਟੈਕਸ ਦਿੰਦੇ ਆ, ਟਰੱਕ ਵਾਲੇ ਟਰੱਕ ਲੈਂਦੇ ਆ, ਰੋਡ ਟੈਕਸ ਦਿੰਦੇ ਆ। ਜਦੋਂ ਰੋਡ ਟੈਕਸ ਦਿੰਦੇ ਆ, ਜਦੋਂ ਰੋਡ ਟੈਕਸ ਕੱਟਿਆ ਜਾਂਦਾ ਹੈ, ਫਿਰ ਗੁੰਡਾ ਪਰਚੀ ਕਾਹਦੀ? ਪੰਜਾਬ ਦੇ ਲੋਕੋ, ਜੇ ਤੁਸੀਂ ਨਾ ਜਾਗੇ, ਗੱਲ ਕੰਪੈਨਾਂ ਦੀ ਨਹੀਂ, ਗੱਲ ਫਰੀ ਕਰਨ ਦੀ ਨਹੀਂ। ਅੱਜ ਯੂਪੀ ਦੇ ਅੰਦਰ ਵੀਡੀਓ ਕੱਢ ਕੇ ਦੇਖੋ, ਮੋਟਰਸਾਈਕਲਾਂ ਦੀਆਂ ਪਰਚੀਆਂ ਕੱਟਣ ਲੱਗੀਆਂ, ਮੋਟਰਸਾਈਕਲਾਂ ਦੀਆਂ। ਸੜਕ ਤੇ ਚੜਿਆ ਕਰੋਗੇ, ਤੁਰੇ ਜਾਂਦੇ ਨੇ, ਪਰਚੀਆਂ ਕੱਟਿਆ ਕਰਨਗੇ। ਇਹ ਜਿਹੜੀ ਗੁੰਡਾਗਰਦੀ ਇਹ ਸੈਂਟਰ ਸਰਕਾਰ ਨੇ ਜਿਹੜੀ ਚਲਾਈ ਹੈ, ਇਹ ਅਯੋਗ ਅਦਾਰਿਆਂ ਤੇ ਜਿਹੜੀ ਕਿ ਠੇਕੇਦਾਰ ਨੇ ਜਿਹੜੇ ਉਹ ਉਹਨਾਂ ਦਾ ਇਹ ਕਿਰਿਆ ਚਲਾਈ ਹੋਈ ਹੈ। ਅੱਜ ਟੂਲ ਪਲਾਜ਼ਿਆਂ ਤੇ ਮੋਟਰਸਾਈਕਲਾਂ ਦੀਆਂ ਟੂਲ ਪਲਾਜ਼ੀਆਂ ਪਰਚੀਆਂ ਕੱਟਦੀਆਂ ਨੇ ਅੱਜ ਭਾਰਤ ਦੇ ਅੰਦਰ।
ਹਾਂ, ਅੱਜ ਭਾਰਤਮਾਲਾ ਤੇ ਕੱਟਦੇ ਨੇ।
ਭਾਰਤਮਾਲਾ ਤੇ ਕੱਟਣ ਲੱਗ ਗਈਆਂ ਇਹ ਲੋਕਾਂ ਨੇ।
ਪਰ ਇਸ ਰੋਡ ਤੇ ਟੋਏ ਵੀ ਬਹੁਤ ਪਏ ਹੋਏ ਨੇ।
ਟੋਇਆ ਟਾਇਆ ਦਾ ਕੋਈ ਮਤਲਬ ਨਹੀਂ, ਗੁੰਡਾ ਪਰਚੀ ਹੈ, ਇਹਨਾਂ ਨੂੰ ਰੋਡ ਤੱਕ ਕੋਈ ਮਤਲਬ ਨਹੀਂ। ਸਾਰੇ ਪੁਲ ਟੁੱਟੇ ਹੋਏ ਨੇ ਇਹਨਾਂ ਦੇ।
ਪੁਲ ਟੁੱਟੇ ਹੋਏ ਨੇ,
ਪੁਲ ਬੰਦ ਕੀਤੇ ਹੋਏ ਨੇ ਸਾਰੇ, ਮੀਂਹ 'ਚ ਸਾਰੇ ਰੋਡ ਟੁੱਟੇ ਹੋਏ ਨੇ। ਜਿਹੜਾ ਭਾਰਤਮਾਲਾ ਰੋਡ ਹੈ ਉਹ ਵੀ ਟੁੱਟਿਆ ਹੋਇਆ ਹੈ। ਇਹਨਾਂ ਨੇ ਰੱਜ ਕੇ ਰੁਪਈਆ ਖਾਧਾ, ਰੱਜ ਕੇ ਜਿਹੜੀ ਕਿ ਟੂਲ ਪਲਾਜ਼ਾ ਰਾਹੀਂ ਲੁੱਟ ਰਹੇ ਆ। ਲੁੱਟ ਬੰਦ ਕਰਾਉਣੀ ਹੈ। ਇਹ ਕਿਰਿਆ ਹੈ, ਇਹ ਪਹਿਲਾ ਸਟੈਪ ਹੈ ਵੀ ਕੰਪੈਨਾਂ ਤੋਂ ਕਰ ਲਈਏ, ਜਥੇਬੰਦੀਆਂ ਗੱਡੀਆਂ ਲੰਘਣ ਲੱਗ ਜਾਣਾ। ਇਹ ਜਦੋਂ ਲੋਕਾਂ ਦਾ ਸਿਰ ਜੁੜ ਕੇ ਲੋਕਾਂ ਦੇ ਜਮ੍ਹਾਂ ਪਟਾਉਣੇ ਨੇ, ਲੜਾਈ ਤਾਂ ਜਮ੍ਹਾਂ ਪਟਾਉਣ ਦੀ ਹੈ ਨਾ। ਅਸੀਂ ਕਿਉਂ ਲੁੱਟੇ ਜਾਈਏ? ਜਦੋਂ ਅਸੀਂ ਸਾਧਨ ਲੈਂਦੇ ਆ, ਸਾਡੇ ਸਾਧਨਾਂ ਦਾ ਰੋਡ ਟੈਕਸ ਕੱਟਿਆ ਜਾਂਦਾ, ਅਸੀਂ ਟੈਕਸ ਭਰਦੇ ਹਾਂ, ਗੱਡੀਆਂ ਵਾਲੇ ਟੈਕਸ ਭਰਦੇ ਹਾਂ। ਅਸੀਂ ਫਿਰ ਸਾਥੋਂ ਆਹ ਲੁੱਟਿਆ ਜਿਹੜੀ ਇਹ ਗੁੰਡਾ ਪਰਚੀ ਹੈ, ਧੱਕਾ ਹੈ, ਇਹ ਧੱਕਾ ਬਰਦਾਸ਼ਤ ਨਹੀਂ ਕਰਾਂਗੇ। ਆਉਣ ਵਾਲੇ ਸਮੇਂ 'ਚ ਜਮ੍ਹਾਂ ਬੰਦ ਕਰਾਵਾਂਗੇ ਜਦੋਂ ਲੋਕਾਂ ਦੇ ਸਿਰ ਜੁੜ ਗਏ। ਪਰ ਹਜੇ ਲੋਕਾਂ ਦੇ ਸਿਰ ਓਨੇ ਨਹੀਂ ਜੁੜੇ, ਜਥੇਬੰਦੀਆਂ ਦੇ ਜੁੜ ਗਏ। ਜਥੇਬੰਦੀਆਂ ਨੇ ਗੱਡੀਆਂ ਕਾਹਤੋਂ ਫਰੀ ਲੰਘਣ ਲੱਗ ਗਈਆਂ? ਉਹਨਾਂ ਦੇ ਸਿਰ ਜੁੜ ਗਏ, ਓਨੇ ਕੁ ਬੰਦੇ ਦੇ, ਓਨੇ ਕੁ ਬੰਦੇ ਲੰਘਣ ਲੱਗ ਗਏ। ਜੇ ਸਾਰੇ ਲੋਕਾਂ ਦੇ ਸਿਰ ਜੁੜ ਜਾਣ, ਕੌਣ ਹੁੰਦੇ ਨੇ ਪਰਚੀ ਕੱਟਣ ਵਾਲੇ? ਕੌਣ ਹੁੰਦੇ ਨੇ ਘਰ ਬਣਾ ਕੇ ਸੜਕਾਂ ਤੇ ਲੁੱਟਣ ਵਾਲੇ? ਇਹ ਲੁੱਟ ਬੰਦ ਕਰਾਉਣੀ ਹੈ। ਅੱਜ ਇਸ ਮੈਨੇਜਰ ਨੂੰ ਦੱਸਣ ਆਇਆ ਵੀ ਐ ਗੁੰਡਾਗਰਦੀ ਪੰਜਾਬ 'ਚ ਨਹੀਂ ਚੱਲੂਗੀ, ਕਿਤੇ ਹੋਰ ਚਲਾ ਕੇ ਆਇਆ ਹੋਵੇਗਾ, ਕਿਸੇ ਹੋਰ ਸਟੇਟ 'ਚ ਚਲਾ ਕੇ ਆਇਆ ਹੋਵੇਗਾ ਵੀ ਤੇਰੀ ਮਨ ਮਰਜ਼ੀ ਚੱਲੀ ਜਾਂਦੀ ਹੈ ਵੀ ਮੈਂ ਤਾਂ ਕੰਪੈਨਾਂ ਦੇ ਪਰਚੀਆਂ ਕੱਟੂੰਗਾ, ਮੈਂ ਕਿਸੇ ਨਾਲ ਗੱਲ ਵੀ ਨਹੀਂ ਕਰਨੀ। ਕੌਣ ਹੁੰਦਾ ਕੋਈ ਪ੍ਰਧਾਨ ਗੱਲ ਕਰਨ ਵਾਲਾ? ਇਹਦਾ ਮਤਲਬ ਇਹੀ ਹੋਇਆ ਨਾ, ਜਦੋਂ ਆਪਾਂ ਕਹਿੰਦੇ ਪ੍ਰਧਾਨ ਗੱਲ ਕਰਨੀ ਚਾਹੁੰਦਾ, ਜੇ ਕੋਈ ਅਫਸਰ ਨਾਲ ਕੋਈ ਗੱਲ ਕਰਨੀ ਚਾਹੁੰਦਾ, ਆਪਾਂ ਗੱਲ ਕਰਦੇ ਹਾਂ, ਗੱਲ ਕਰਾਓ ਸਾਡੀ। ਤੇ ਗੱਲ ਨਹੀਂ ਕਰਨੀ ਚਾਹੁੰਦਾ ਵੀ ਜਾਣੀ ਕਿ ਉਹਨੂੰ ਅੱਜ ਇਹ ਦੱਸਣਾ ਹੈ ਵੀ ਐ ਨਹੀਂ, ਪੰਜਾਬ ਹੈ ਇਹ, ਪੰਜਾਬ ਦੇ ਵਿੱਚ
ਰਸਤੇ।